ਕੀ ਕਰਦਾ ਮੈਂ ਤੂੰ ਇੱਥੇ?
ਮੈਂ ਤਾਂ ਇੱਥੇ ਬਈ ਸੀ ਹੈਗਾ ਟਾਣੇ।
ਐ ਮਾਰ ਕੇ ਕਹੀਂ ਗੱਲ ਲਾ ਤੂੰ, ਚੱਲ ਇੱਥੋਂ ਨਿਕਲ ਚੱਲ।
ਤੁਸੀਂ ਭਾਈ ਕਮਾਲ ਦੇ ਭਾਈ, ਤੁਸੀਂ ਐਵੇਂ ਧੱਕੇ ਮਾਰੀ ਨਾ, ਮੈਂ ਥੋੜੀ ਇੱਜ਼ਤ ਕਰੀ ਨਾ ਮੈਂ।
ਡੇਲੀ ਆ ਵੜਦਾ ਤੂੰ ਇੱਥੇ, ਚੱਲ ਚੱਲ ਚੱਲ। ਤੂੰ ਡੇਲੀ ਆ ਵੜਦਾ ਗਾ ਉੱਥੇ।
ਇਹ ਕੀ ਗੱਲ ਕੀ ਹੋਈ ਹੈ?
ਭਾਈ ਇਹ ਗੱਲ ਕੁਛ ਨਹੀਂ ਹੋਈ, ਮੈਂ ਲੰਘਿਆ ਜਾਂਦਾ ਸੀਗਾ, ਮੈਂ ਟਾਣੇ ਨੂੰ ਹੱਥ ਪਾ ਲਿਆ, ਮੈਂ ਚੱਲ ਟੁੱਟਿਆ ਪਿਆ ਸੁੱਕਾ ਟਾਣਾ ਗਾ ਮੈਂ ਤੇ ਇਹ ਬਾਈ ਸੀ ਉਹ ਗੱਲ ਪੈ ਗਈ ਯਾਰ
ਕਿਆ ਪਿਆ ਗਾ, ਡੇਲੀ ਨੁਕਸਾਨ ਕਰਦਾ ਬਈ ਸਾਡੇ ਘਰੇ ਇੱਥੇ ਖੇਤਾਂ 'ਚ।
ਨਹੀਂ, ਐਡੀ ਛੋਟੀ ਗੱਲ ਵਿੱਚ ਤਾਂ ਯਾਰ ਪੱਤਰਕਾਰ ਨੂੰ ਕਿਵੇਂ ਕੁੜੀ ਬੁਲਾ ਲੂਗੀ?
ਕਮਾਲ ਦੀ ਯਾਰ।
ਤੁਸੀਂ ਆਪ ਹੀ ਦੇਖ ਲਾ ਵੀ ਮਤਲਬ।
ਇਹ ਫਿਰ ਬਾਈ ਕੁੜੀ ਨੂੰ ਪਤਾ।
ਬਈ ਮਹੀਨਾ ਹੋ ਗਿਆ ਇੱਥੇ ਬੱਕਰੀਆਂ ਬਾੜ ਕੇ ਨੁਕਸਾਨ ਕਰ ਦਿੰਦਾ, ਸਾਰੀ ਜਾਮਣ ਸੁਕਾਤੀ ਇਹਨੇ ਡਾਹਣੇ ਤੋੜ ਤੋੜ।
ਅੱਛਾ।
ਤੇ ਉਹ ਦੇਖ ਸਾਡੇ ਗੰਨੇ ਸਾਰੇ ਅਸੀਂ ਲਾਏ ਸੀ ਸ਼ੌਂਕ ਹੋਏ, ਚੱਲ ਦਰਖਤ ਲਾ ਲੈਨੇ ਆਪਾਂ।
ਹੂੰ
ਆਹ ਦੇਖੋ, ਆਹ ਸਾਰੇ ਗੰਨੇ ਤੋੜਦੇ ਨੇ ਬੱਕਰੀਆਂ ਬਾੜ ਬਾੜ ਕੇ।
ਹੂੰ
ਕਹਿੰਦਾ ਇੱਕ ਗੰਨਾ ਇੱਕ ਗੰਨਾ ਕਿਉਂ? ਆਹ ਦੇਖ ਸਾਰੇ ਪੂਲੀ ਦੀ ਪੂਲੀ ਜ਼ਬਤ ਕਰਤੀ।
ਉਹ ਉਹ ਬਾਈ ਜੀ ਮੈਂ ਪਤਾ, ਮੈਂ ਤਾਂ ਪਿੱਛੇ ਸੀ, ਬੱਕਰੀਆਂ ਇੱਧਰ ਵੜ ਗਈਆਂ ਯਾਰ, ਮੈਂ ਜਾਣ ਕੇ ਵੜ ਗਿਆ ਯਾਰ ਬਾਈ ਯਾਰ।
ਆਹ ਦੇਖੋ, ਆਹ ਦੇਖੋ ਵੜ ਵੜ ਕੇ ਸਾਰੇ ਦਰਖਤ ਨੇ। ਤੇ ਖੜ ਜਾ ਖੜ ਜਾ ਹਰਾਮਜ਼ਾਦੇ ਕੁੱਤਾ, ਕੀ ਕਰੀ ਜਾਂਦਾ ਤੂੰ? ਕੀ ਕਰਨ ਲੱਗਿਆ ਇੱਥੇ?
ਨਹੀਂ ਭਾਈ ਤੈਨੂੰ ਕੀ ਹੋ ਗਿਆ, ਮੈਂ ਤਾਂ ਟਾਹਣੇ ਹੀ ਤੋੜਦਾ।
ਹੋਣਾ ਕੀ ਆ, ਕਦੇ ਤਾਂ ਤੂੰ ਸਾਡੇ ਵੱਟ ਵੱਢ ਲੈਣਾ, ਕਦੇ ਤੂੰ ਇੱਥੇ ਟਾਹਲੀ ਵੱਢਣ ਲੱਗ ਜਾਣਾ।
ਅੱਛਾ
ਅੱਛਾ ਕੀ ਹਜੇ ਖੜ ਗਿਆ ਸਮਾਰ ਕੇ ਸਵਾਦ ਲੈਣਾ।
ਸਵਾਰ ਕੇ ਸਵਾਦ ਨਾ ਕਿ ਟਾਹਣਾ ਸੁੱਕਾ ਸੀ, ਮੈਂ ਲੰਘਿਆ ਜਾਂਦਾ ਸੀਗਾ।
ਕਹੀਂ ਮਾਰੂ ਗਲ ਚ ਮੈਂ ਪਰੇ ਵਗ ਜਾ, ਜਾਮਣ ਦੇ
ਕੀ
ਐਵੇਂ ਤੁਸੀਂ ਕਮਾਲ ਦੀ
ਹੱਥ ਨਾ ਲਾਈ।
ਹੈਲੋ, ਕੀ ਕੀ ਗੱਲ ਹੋ ਗਈ ਬਾਈ?
ਗੱਲ, ਤੁਸੀਂ ਐਵੇਂ ਮਾਰੋਗੇ ਤੁਸੀਂ ਗਾਂ ਗਾਂ ਤੁਸੀਂ ਮਾਰੇ
ਕੀ ਗੱਲ ਹੋ- ਬਾਈ ਗੁੱਡੀ, ਕੀ ਗੱਲ ਹੋ ਗਈ?
ਮੈਂ ਇੱਕ ਕੇ ਬੁਲਾਇਆ ਬਈ ਤੁਹਾਨੂੰ, ਨਹੀਂ ਬੁਲਾਉਂਦੀ ਨਹੀਂ ਸੀ।
ਅੱਕ ਕੇ ਬੁਲਾਇਆ।
ਮੈਂ ਕਿਹਾ ਮੈਂ ਪੱਤਰਕਾਰ ਨੂੰ ਬੁਲਾਵਾਂ।
ਹੈਲੋ, ਗੱਲ ਸੁਣੋ ਇੱਕ ਮਿੰਟ। ਵੇਖ, ਅਸੀਂ ਆ ਬਾਈ ਜੀ ਪੱਤਰਕਾਰ, ਸਾਨੂੰ ਆਉਣਾ ਪੈਂਦਾ, ਠੀਕ ਹੈ। ਉਹਨੇ ਮੈਨੂੰ ਬੁਲਾਇਆ ਕੁੜੀ ਨੇ। ਪਹਿਲਾਂ ਮੈਂ ਕੁੜੀ ਦੇ ਰਿਵਿਊ ਲਵਾਂਗਾ, ਕੁੜੀ ਨੂੰ ਪੁੱਛੂੰਗਾ ਕੀ ਗੱਲ ਹੋਈ ਹੈ, ਫਿਰ ਮੈਂ ਤੇਰੇ ਨਾਲ ਗੱਲ ਕਰੂੰਗਾ, ਠੀਕ ਹੈ? ਹਾਂ ਬਾਈ ਗੁੱਡੀ, ਦੱਸ ਕੀ ਗੱਲ ਹੋਈ ਹੈ? ਇੱਧਰ ਆਇਆ ਤੂੰ, ਇੱਥੇ ਨਾਲ ਆ ਜਾ।
ਹੋਣਾ ਕੀ ਹੈ ਬਈ, ਮੇਰੇ ਘਰ ਵਾਲਾ ਹੈ ਨਹੀਂ, ਮੇਰਾ ਸੱਸ ਸਹੁਰਾ ਸੀ ਉਹ ਮਰ ਗਏ ਹੈ।
ਹਾਂ
ਮੈਂ ਉਹਦੀ ਜਾਲ ਚ ਜਾਮਣ ਲਾਈ ਸੀ ਤੇ ਟਾਹਲੀ ਸੱਸ ਸਹੁਰੇ ਦੀ ਜਾਲ ਚ।
ਠੀਕ ਹੈ ਬਾਈ।
ਇਹ ਰੋਜ਼ ਹੀ ਤੋੜ ਕੇ ਲੈ ਜਾਂਦਾ, ਕਦੇ ਸੁੱਕੇ ਡਾਹਣੇ ਕਦੇ ਗਿੱਲੇ ਕਰਨ ਦਾ, ਬੱਕਰੀਆਂ ਨੂੰ ਪਾਉਣੇ ਆ।
ਹੂੰ।
ਤੁਹਾਡੀਆਂ ਬੱਕਰੀਆਂ ਵਾਸਤੇ ਬੀਜਿਆ ਇਹ ਮੈਂ।
ਮੇਰੀ ਗੱਲ ਸੁਣੋ, ਮੈਂ ਤਾਂ ਇਹਨੇ ਸੁੱਕੇ ਟਾਹਣੇ ਵੇਖ ਕੇ ਮੈਂ ਚਲੋ ਬਾਲਣ ਲੈ ਜਾਂਦੇ ਮੈਂ ਬਣਾ ਕੇ।
ਤੂੰ ਗਾਂ ਕੰਮ ਕਰ ਉਹਦਾ।
ਆ ਯਾਰ ਟਾਣੇ ਤੂੰ ਕਹਿੰਦਾ ਸੁੱਕੇ ਐ, ਸੁਕਾਏ ਕਿ ਨਹੀਂ ਐ ਇਹ ਬਾਈ? ਕਿ- ਅਹ ਕਿੰਨਾ ਕਰਕੇ ਸੁੱਕੇ ਐ ਦੱਸ ਬਾਈ।
ਇਹ ਡੇਲੀ ਤੋੜਦਾ ਬਈ ਆ ਕੇ।
ਬਾਈ ਯਾਰ ਮੈਂ ਤਾਂ ਮੈਂ ਤਾਂ ਟੱਪੇ ਨੇ ਖੇਤ ਗੇੜਾ ਮਾਰਨ ਜਾਂਦਾ ਸੀ।
ਯਾਰ ਅਗਲੀ ਨੇ ਯਾਰ ਉਹਨੇ ਉਹਦੀ ਮਾਂ ਦੀ ਸ- ਸੱਸ ਸਹੁਰੇ ਦੀ ਯਾਦ ਚ ਲਾਏ ਐ।
ਉਹ ਬਾਈ
ਪਹਿਲਾਂ ਪੂਰੀ ਗੱਲ ਸੁਣ ਲਾ।
ਪਹਿਲਾਂ ਬਈ ਉੱਥੇ ਬੱਕਰੀਆਂ ਬਾੜਤੀਆਂ, ਉਹ ਵੱਟ ਵੜਤੀ, ਸਾਰਾ ਸਾਡਾ ਝੋਨੇ ਚੋਂ ਪਾਣੀ ਨਿਕਲ ਗਿਆ।
ਦੱਸ।
ਉਹ ਦੇਖੋ ਸਾਰਾ ਝੋਨਾ ਸੁੱਕ ਜੂਗਾ। ਇਹ
ਤੂੰ ਬੱਕਰੀਆਂ ਦਾ ਠੇਕਾ ਲਿਆ ਅਗਲੇ ਦੇ ਬਾਣ ਚ ਵਾੜਦਾ?
ਡੇਲੀ ਨੁਕਸਾਨ ਕਰਨ ਆਉਂਦਾ ਸਾਡੇ ਖੇਤ 'ਚ ਬਈ।
ਉਹ ਬੱਕਰੀਆਂ ਬਾਈ ਇਹ ਬਾਹਰ ਚ ਮੈਂ ਡੱਕ ਮੈਂ ਤਾਂ ਯਾਰ ਵਿਹਲੇ ਬਾਹਰ ਚ ਬਈ ਲੈ ਕੇ ਆਉਣਾ ਯਾਰ ਮੈਂ।
ਯਾਰ ਮੇਰੀ ਗੱਲ ਸੁਣ, ਤੂੰ ਬਾਈ ਪਿੰਡ ਚ ਐ ਬਦਨਾਮ, ਸਹੀ ਗੱਲ ਐ, ਤੇ ਤੇਰਾ ਕਈ ਬੰਦੇ ਨੇ ਲਾਂਭਾ ਦੇਦਾ ਵੀ ਇਹ ਦਰਖਤ ਵੀ ਅਹ, ਖਰਾਬ ਕਰਦਾ ਹੈ, ਤੇ ਜਿਹੜੇ ਸੜਕਾਂ ਛੜਕਾਂ ਦੇ ਲੱਗੇ ਦਰਖਤ ਉਹ ਵੀ ਪੱਟੇ ਆ, ਉੱਥੇ ਵੀ ਤੇਰਾ ਲਾਂਭਾ ਹੈ।
ਇਹਨੂੰ ਆਇਆ ਬਈ ਵੀ ਇਹਦੇ ਘਰ ਵਾਲਾ ਨਹੀਂ ਹੈਗਾ, ਸੱਸ ਸਹੁਰਾ ਨਹੀਂ, ਡੇਲੀ ਆ ਵੜਦਾ, ਪਤਾ ਨਹੀਂ ਕੀ ਇਹਦਾ ਇਰਾਦਾ ਹੈਗਾ ਇਹਦਾ।
ਹੋਰ ਇਹਨੇ ਹੋਰ ਨੁਕਸਾਨ ਕੀ ਕੀਤਾ ਇਹਨੇ?
ਆਹ ਲੈ ਗੰਨੇ ਦੇਖ, ਆਹ ਦਿਖਾਵਾਂ, ਆਹ ਦੇਖ,
ਆ ਜਾ ਆ ਜਾ, ਆ ਇੱਧਰ ਆ ਜਾ ਆ ਜਾ।
ਆਹ ਦੇਖੋ, ਆ ਇੱਥੇ ਬਾੜਤੀਆਂ ਬੱਕਰੀਆਂ ਕੱਲ ਕੱਲ ਵੀ ਇਹ ਟੱਪ ਗਿਆ। ਮੈਂ ਉਹ ਆ ਦੇਖ ਲੈ
ਆ ਤੂੰ ਕਿੱਦਾਂ ਓਏ?
ਉਹ ਬਾਈ ਯਾਰ ਮੈਂ ਫਿਰ ਬੱਕਰੀਆਂ ਜਾਣ ਕੇ ਵਾਲੀਆਂ, ਮੈਂ ਤਾਂ
ਕਿਵੇਂ ਤੋੜੇ ਪਿਆ ਗੰਨੇ। ਇਹ ਨੁਕਸਾਨ ਨਹੀਂ ਤਾਂ ਹੋਰ ਕੀ ਆ ਬਈ।
ਨਹੀਂ ਨਹੀਂ, ਇਹ ਕਿਨੇ?
ਮੈਂ ਪਿੱਛੇ ਸੀ ਆਉਂਦਾ, ਬੱਕਰੀਆਂ ਇੱਧਰ ਵੜ ਗਿਆ, ਮੈਂ ਘੇਰ ਗਿਆ। ਤੂੰ ਐਂ ਦੱਸ, ਤੂੰ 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 ਉੱਥੇ ਖੜੀ ਸੀ ਭਾਈ, ਤੂੰ ਮੈਂ
ਓ ਯਾਰ
ਸਾਡਾ ਤਾਂ
ਘੇਰ ਗਿਆ।
ਸਾਹਮਣੇ ਆ ਯਾਰ, ਇੱਧਰ ਮੂੰਹ ਦਿਖਾ ਪਹਿਲਾਂ ਤੂੰ।
ਸਾਡਾ ਤਾਂ
ਤੂੰ ਤੂੰ ਇਹ ਦੱਸ ਵੀ ਤੂੰ ਬੱਕਰੀਆਂ ਵਾੜੀਆਂ ਦੇ ਖੇਤ ਚ?
ਮੈਂ ਤਾਂ ਬਾਈ ਬਾਈ ਯਾਰ ਮੈਂ ਮੈਂ ਜਾਣ ਕੇ ਨਹੀਂ ਵਾੜੀਆਂ, ਠੀਕ ਹੈ, ਮੈਂ ਪਿੱਛੇ ਸੀਗਾ ਮੈਂ ਤੇ ਬੱਕਰੀਆਂ ਭੱਜ ਕੇ ਇੱਧਰ ਵੜ ਗਈਆਂ।
ਤੇ ਨਹੀਂ ਨਹੀਂ, ਬੱਕਰੀਆਂ ਦਾ ਦੁੱਧ ਤਾਂ ਤੂੰ ਪੀਣਾ।
ਆਹ ਦੇਖ ਬਈ,
ਪੀਣਾ ਤਾਂ ਬਈ ਮੈਂ ਹੈਗਾ।
ਆ ਦਿਖਾ,
ਆਹ ਦੇਖ ਇਹਨੇ ਬੱਕਰੀਆਂ ਤੋਂ ਕਿਵੇਂ ਨੁਕਸਾਨ ਕਰਿਆ, ਦੇਖ ਲਓ। ਲੈ ਇਹਦਾ ਕੀ ਕਸੂਰ ਆ, ਇੰਨਾ ਫਲ ਸੀ ਜਾਮਣ ਨੂੰ ਦੇਖ ਲਓ।
ਦੱਸ।
ਹੈ।
ਦੱਸ।
ਬਾਈ ਯਾਰ ਮੈਂ ਦੱਸਦਾ, ਮੈਂ ਬੱਕਰੀਆਂ ਜਾਣ ਕੇ ਬਣ ਗਈਆਂ।
ਤੇ ਖਾਂਦੀਆਂ ਵੀ ਟੂਸੇ ਆ ਯਾਰ ਉਹ।
ਮੈਂ ਕਹਿੰਦੀ ਸੱਤਿਆਨਾਸ਼ ਕਰਾਦਾ ਹੈਂ।
ਇੱਧਰ ਭੱਜ ਕੇ ਬਾਈ ਮੇਰੀ ਗੱਲ ਸੁਣ, ਤੁਸੀਂ ਬਾਹਲਾ ਬੋਲੋ ਨਾ ਤੁਸੀਂ ਮੇਰੇ ਨਾਲ।
ਬੋਲੋਗਾ ਹਜੇ ਮੈਂ ਬੋਲਾਂ ਨਾ ਬੋਲਾਂ ਕਿਵੇਂ ਨਾ, ਹੋਰ ਤੈਨੂੰ ਫੁੱਲ ਬਰਸਾਵਾਂ ਮੈਂ।
ਬੋਲ ਤੇ ਬੋਲੋ ਕਿਉਂ ਨਾ ਯਾਰ?
ਜਾਨਾ ਕਿੱਦਣ ਇੱਥੇ ਖੜ, ਮੈਂ ਆਖਿਆ ਤੂੰ
ਨਹੀਂ
ਫ- ਫੜ ਭਾਈ ਫੜ ਇਹਨੂੰ।
ਪੱਤਰਕਾਰ ਬੁਲਾਇਆਗਾ, ਗੱਲ ਨਾ ਪਵਾਂ ਤੇ ਤੂੰ ਸਾਰੀ ਜਾਮਣ ਦੀ ਭੈਣ
ਭਾਈ, ਤੁਸੀਂ ਤਾਂ ਗਾਲ ਪੈਂਦੇ ਤੁਸੀਂ ਮੇਰੇ।
ਚਲ ਹੁਣ ਤੂੰ ਦੱਸ ਇੱਧਰ ਤੂੰ ਸਾਹਮਣੇ ਆ, ਸਾਹਮਣੇ ਆ।
ਚੋਦ ਝੋਨੇ।
ਕਿੰਨੀਆਂ ਬੱਕਰੀਆਂ ਤੇਰੇ ਕੋਲੇ?
ਬਈ ਅੱਠ ਦਸ ਨਾਗ ਆ ਮੇਰੇ ਕੋਲੇ।
ਅੱਛਾ, ਅੱਠ ਦਸ ਨਾਗ ਹੈ।
ਹਾਂ,
ਕਿੰਨੇ ਦੀ ਵੇ ਕਿੰਨੇ ਦੀ ਵਿਕੀ ਵਿਕੀ ਜਾਂਦੀ ਇੱਕ?
ਪੱਚੀ ਹਜ਼ਾਰ ਦੀ ਆ ਬਈ, ਵੀਹ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਦੀ ਇੱਕ ਹੈ।
ਹਾਂ
ਤੇ ਫਿਰ ਬਾਈ ਤੂੰ ਆਪਦਾ ਜੇ ਤੈਨੂੰ ਇੰਨਾ ਲੱਗਦਾ ਤਾਂ ਤੂੰ ਆਪਦਾ ਕਿੱਲਾ ਲੈ ਲਾ, ਕਿੱਲਾ ਪੱਠੇ ਬੀਜ ਲਾ।
ਜੇ ਰੱਖੀਆਂ ਨੇ ਨਾ ਆਪਦੇ ਸਿਰ ਤੇ ਰੱਖ
ਬਈ, ਪੈਲੀ ਹੈਗੀ ਆ ਬਈ ਯਾਰ, ਦੋ ਤਿੰਨ ਕਿੱਲੇ ਹੈਗੀ ਆ
ਅੱਛਾ ਅੱਛਾ, ਤੇ ਫਿਰ ਇਹਨਾਂ ਦੇ ਘਰੇ ਕਿਉਂ ਵੜਦਾ ਬਾਈ? ਉਹਦਾ ਸਹੁਰਾ ਉਹਦਾ ਨਹੀਂ, ਸੱਸ ਉਹਦਾ ਨਹੀਂ, ਬੰਦਾ ਉਹਦੇ ਸਿਰ ਤੇ ਨਹੀਂ ਯਾਰ, ਤੂੰ ਉਹਨੂੰ ਤੰਗ ਕਰਦਾ ਯਾਰ, ਕਮਾਲ ਹੈ ਯਾਰ।
ਬਈ। ਤਾਂ ਕਿ ਮੈਂ ਕਿਹੜਾ ਉਹਨੂੰ ਕੋਈ ਮ- ਮਾੜੀ ਚੰਗੀ ਗੱਲ ਕਹੀ ਉਹਨੂੰ ਮੈਂ?
ਬਈ, ਜਿੰਨਾ ਨੁਕਸਾਨ ਹੋਇਆ ਮੈਂ ਨੁਕਸਾਨ ਭਰਾਉ।
ਨੁਕਸਾਨ ਦਿੰਦਾ?
ਹਾਂ, ਨੁਕਸਾਨ ਪਰ ਇੱਥੇ ਉਹ ਸਾਰਾ ਝੋਨਾ ਸੁੱਕ ਗਿਆ ਬਈ, ਦੇਖ ਪਾਣੀ ਨਿਕਲ ਗਿਆ, ਇੱਥੇ ਬੱਕਰੀਆਂ ਵਾੜ ਦਿੰਦਾ
ਨੁਕਸਾਨ ਨੁਕਸਾਨ ਨਹੀਂ ਦੇਈਦਾ ਬਈ ਯਾਰ, ਮੈਂ ਨੁਕਸਾਨ
ਨੁਕਸਾਨ ਤਾਂ ਪਹਿਲਾਂ ਦੇਣਾ ਪੈਣਾ, ਤੇਰੀ ਅਸੀਂ ਵੀਡੀਓ ਬਣਾਈ ਜਾਂਦੇ ਆ।
ਓਏ ਬਈ ਨੁਕਸਾਨ ਮੈਂ ਕਾਹਦਾ ਦਵਾਂ ਯਾਰ, ਕਮਾਲ ਦੀ ਗੱਲ ਆ ਯਾਰ,
ਤੇ ਹੋਰ ਕੌਣ ਦੇਊਗਾ ਯਾਰ ਨੁਕਸਾਨ ਯਾਰ?
ਆਹ ਦੇਖ ਸਾਰੀ ਫਸਲ ਖਰਾਬ ਕਰਾਤੀ ਤੈਂ।
ਕਮਾਲ ਦੀ ਗੱਲ ਆ।
ਹੋਰ ਕੌਣ ਦੇਊਗਾ?
ਕੀ ਆ ਗੰਨਾ ਆ, ਇੱਕ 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 ਗੰਨ- ਗੰਨਾ ਦਾ ਕੀ ਨੁ- ਇਹ ਗੰਨੇ ਦਾ ਕੀ ਨੁਕਸਾਨ ਹੋ ਗਿਆ?
ਇੱਕ ਗੰਨਾ ਉਹੀ ਆਉਂਦਾ ਲੈ।
ਨਹੀਂ, ਇੱਕ ਤੋਂ ਇੱਕ ਹੀ ਦੱਸ ਨੂੰ ਇਹ ਆ ਇਧਰ ਟਾਹਲੀ ਛੰਗੀ ਪਈ ਹੈ ਸਾਰੀ ਯਾਰ, ਆਹ ਇਧਰ ਜਾਮਣ ਪੱਟੀ ਪਈ ਹੈ, ਕਮਾਲ ਹੈ ਯਾਰ।
ਆ ਆ ਆ ਛੋਟੀਆਂ ਬੱਕਰੀਆਂ ਨੇ ਸਾਰੇ ਕੁੰਡੀਆਂ ਪਾ ਲੈਂਦਾ ਫਲ ਵਾਲੀ ਜਾਮਣ ਨੂੰ ਤੋੜਦਾ। ਉਹ ਦੇਖੋ ਤਾਂ ਸਾਰੀ ਜਾਮਣ ਸੁਕਾਤੀ ਇਹਨੇ ਉੱਪਰ ਦਿਖਾ।
ਆਹ ਦੇਖ, ਆ ਟਾਹਣੇ ਤੇਰੇ ਵੱਢੇ ਹੋਏ ਆ ਸਾਰੇ।
ਮੈਂ ਤਾਂ ਹੀ ਪੱਤਰਕਾਰ ਨੂੰ ਅੱਕ ਕੇ ਫੋਨ ਮਾਰਿਆ ਬਈ।
ਓਏ ਭਾਈ, ਓ ਭਾਈ, ਤੂੰ ਹੈਗੀ ਆ ਬੁੜੀ, ਠੀਕ ਆ?
ਲੱਭੋ ਆਹ ਦੇਖ ਬਈ,
ਤੇ ਉਹ
ਮੈਂ ਤੈਨੂੰ ਕੋਈ ਕਹਿ ਨਹੀਂ ਸਕਦਾ ਹੁਣ,
ਆਹ ਦੇਖ ਆ ਕਹੇਗਾ ਕੀ?
ਕਹਿ ਕਹਿ ਤੂੰ ਕਹਿ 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 ਕਹੇਗਾ ਕੀ ਤੂੰ?
ਦੇਖ ਲੈ ਬਈ, ਤੁਹਾਡੇ ਸਾਹਮਣੇ ਕਹਿੰਦਾ
ਤੂੰ ਕੀ ਕਹੇਗਾ? ਇੱਧਰ ਆ ਯਾਰ, ਇੱਧਰ ਕੀ ਕਹੇਗਾ ਤੂੰ?
ਕਹਿ ਨਹੀਂ ਸਕਦਾ। ਜੇ ਤੂੰ ਬੰਦਾ ਹੋਵੇ ਤੈਨੂੰ ਮੈਂ ਸਾਰਾ ਸਮਝਾ ਦਿਆਂ ਤੈਨੂੰ ਮੈਂ।
ਤੂੰ ਸਮਝਾ ਸਮਝਾ ਤੂੰ ਸਮਝਾ ਹੀ ਦੇ ਪਹਿਲਾਂ ਯਾਰ ਉਹਨੂੰ।
ਤੇਰੇ ਬਈ ਯਾਰ ਖਾਣੇ 'ਚ ਨਹੀਂ ਵੜਦੀ ਯਾਰ।
ਤੈਨੂੰ ਬੋਲਣ ਦੀ ਅਕਲ ਹੈਗੀ ਪਹਿਲਾਂ?
ਖਾਨੇ 'ਚ ਤੇਰੇ ਵੜਦੀ ਆ।
ਬੋਲਣ ਦੀ ਜਿੰਨੀ ਕੁ ਹੈਗੀ ਆ ਵੀ ਉਨੀ ਕੁ ਵਰਤੀ ਨਾ ਮੈਂ ਯਾਰ,
ਇਹ ਦੇਖ ਲੈ ਬਦਤਮੀਜ਼ੀ ਕਰਦਾ ਬਾਈ, ਨਾਲੇ ਤਾਂ ਸਾਡਾ ਨੁਕਸਾਨ ਕਰਦਾ।
ਜਿੰਨੀ ਕੁ ਹੈਗੀ ਉਨੀ ਕੁ ਵਰਤੀ ਨਾ ਮੈਂ।
ਦੇਖ ਲਓ ਖੇਤ 'ਚ
ਨੁਕਸਾਨ ਦਸ ਹਜ਼ਾਰ ਦੇਣਾ ਹੈ ਜਾਂ ਨਹੀਂ ਦੇਣਾ?
ਬਈ ਡੱਕਾ ਨਹੀਂ ਦਿੰਦਾ ਮੈਂ ਤਾਂ ਨੁਕਸਾਨ ਨੂੰ।
ਦੇਖ ਲਓ ਬਈ।
ਮੈਂ ਤਾਂ ਇੱਕ ਆਹ ਟਾਹਣੀ ਖਿੱਚੀ ਸੀ, ਹੋਰ ਮੈਂ ਕੀ ਨੁਕਸਾਨ ਕਰਤਾ ਬਈ ਯਾਰ?
ਮੈਂ ਤਾਂ ਇੱਥੇ ਬੰਨੂ ਨਹੀਂ ਤੈਨੂੰ ਟਾਲੀ ਨਾਲ, ਨਹੀਂ ਮੇਰਾ ਨੁਕਸਾਨ ਭਰ।
ਬਸ।
ਮੈਂ ਕਿਹਾ ਆਪਾਂ ਨਹੀਂ ਬਈ ਨੁਕਸਾਨ ਦਿੰਦੇ
ਉਹ ਬਾਈ ਤੂੰ ਉਹਨੂੰ ਇਹ ਨਾ ਸਮਝ ਇਕੱਲੀ ਕੁੜੀ ਐ।
ਤੇਰਾ ਤਾਂ ਪਿਓ ਵੀ ਨੁਕਸਾਨ ਦਊਗਾ, ਇੱਥੇ ਬੰਨੂ ਤੈਨੂੰ ਮੈਂ।
ਇਹਦੇ ਫੋਨ ਲਾ ਪੁਲਿਸ ਨੂੰ, ਵੇਖੀ ਜਾਊ ਫਿਰ।
ਬਈ। ਇਹ ਕਮਾਲ ਦੀ ਗੱਲ ਆ, ਟਾਹਣੇ
ਜਾ ਲਾ ਫੋਨ,
ਦੇਖ ਲਓ
ਪਿੱਛੇ ਪੁਲਿਸ ਨੂੰ ਫੋਨ ਲਾ ਕੋਈ ਤੁਸੀਂ ਯਾਰ?
ਫੋਨ ਲਾ ਪੁਲਿਸ ਨੂੰ। ਮੈਂ ਤੈਨੂੰ ਨੰਬਰ, ਤੈਨੂੰ ਫੋਨ ਮੈਂ ਜਾਂਦਾ। ਆ ਲੈ ਫੜ, ਆ ਲਾ ਪੁਲਿਸ ਪੁਲਿਸ ਨੂੰ ਲਾ ਫੋਨ, ਲਾ ਲਾ ਨੰਬਰ ਲਾ।
ਫੋਨ ਦਿੰਨੇ ਆ ਤੁਸੀਂ। ਓਏ ਮਾੜੀ ਜਿਹੀ ਕੀ ਗੱਲ ਹੋਈ ਆ ਟਾਹਣੇ ਪਿੱਛੇ?
ਮੈਂ ਦੱਸ, ਤੂੰ ਨੁਕਸਾਨ ਭਰੇਗਾ?
ਤੂੰ ਤਾਂ ਕੀ ਟਾਣੇ ਪਿੱਛੇ ਤੂੰ ਹੁਣ ਮੈਂ ਤੂੰ ਕੁੜੀ ਦਾ ਹਵਾ ਕਰੀ ਜਾਂਦਾ ਯਾਰ।
ਮੈਂ ਜਮਾ ਨਹੀਂ ਫੋਨ ਕਰਦਾ।
ਮੇਰੀ ਓਏ ਨੁ- ਮੈਂ ਭਾਈ ਤੁਹਾਨੂੰ ਐਂ ਕਹਾਂ ਵੀ ਨੁਕਸਾਨ ਕਰਦਾ ਭਰਾ ਮੈਂ, ਤੁਸੀਂ ਐਂ ਦੱਸੋ।
ਨੁਕਸਾਨ ਭਰੇਗਾ?
ਨੁਕਸਾਨ ਕੀ ਯਾਰ ਉਹਨਾਂ ਦਾ?
ਭਰਾਵਾ ਮੇਰੀ ਗੱਲ ਸੁਣ, ਲੋਕ ਤਾਂ ਦਰਖਤ ਲਾਉਂਦੇ ਨੇ ਵੀ ਚੰਗੀ ਹਵਾ ਆਊ, ਆਕਸੀਜਨ ਮਿਲੂ, ਤੂੰ ਦਰਖਤ ਤੋੜੀ ਜਾਂਦਾ।
ਤੂੰ ਕਮਾਲ ਹੈ ਯਾਰ।
ਉਹ ਭਾਈ ਮੈਂ ਮੇਰੀ ਗੱਲ ਸੁਣੋ, ਮੈਂ ਤਾਂ ਟਾਹਣਾ ਊਂ ਆ ਆ ਲੌਂਕੀਆਂ ਦੇ ਥੱਲੇ, ਠੀਕ ਆ?
ਤੂੰ ਲਮਕਾਇਆ ਡੇਲੀ, ਪਤਾ ਕੀ ਕਰੂ ਬਾਈ?
ਆ ਲੰਘਦੇ ਲੰਘਦੇ ਟੱਪਦੇ ਤੇ
ਬਾਈ ਜੀ, ਮੈਂ- ਅਸੀਂ ਸਾਨੂੰ ਸਾਰਾ ਪਤਾ ਬੱਕਰੀਆਂ ਵਾਲੇ ਕੀ ਕਰਦੇ ਆ।
ਹਾਂ, ਕੁੰਡੀ ਪਾ ਲੈਂਦਾ ਗਾ ਫਿਰ ਮਗਰੋਂ ਕਹਿੰਦਾ ਸੁੱਕ ਗਏ।
ਟਾਣੇ ਪਹਿਲਾਂ ਆਪ ਹੀ ਸੱਟ ਜਾਂਦੇ ਆ, ਆਪ ਹੀ ਹੱਥ ਨਾਲ ਚੱਕ ਕੇ ਲੈ ਜਾਂਦੇ ਆ। ਹਾਂ,
ਭਾਈ ਮੈਂ ਪੁੱਠਾ ਸਿੱਧਾ ਬੋਲਿਆ ਤੁਹਾਨੂੰ ਮੈਂ?
ਕੁੱਟ ਤੇ ਕਿੰਨਾ ਕੁਛ ਤਾਂ ਤੂੰ ਕਹਿ ਗਿਆ
ਕਿਵੇਂ ਬੋਲੇਗਾ ਯਾਰ ਤੂੰ?
ਮੈਂ ਬੋਲ ਸਕ- ਮੈਂ ਬੋਲ ਸਕਦਾ ਹੀ ਨਹੀਂਗਾ
ਬਾਈ ਫੋਨ ਲਾ ਤੂੰ ਪੁਲਿਸ ਨੂੰ, ਫੋਨ ਲਾ ਲਾ ਲਾ
ਹੈਂ।
ਭਾਈ, ਤੇਰੀ ਮਰਜ਼ੀ ਹੈ, ਮੈਂ ਤੈਨੂੰ ਕੁਛ ਨਹੀਂ ਕਿਹਾ।
ਮੈਂ ਪੁਲਿਸ ਨੂੰ ਫੋਨ ਲਾਉਣੀ ਆ, ਜੇ ਤਾਂ ਤੂੰ ਨੁਕਸਾਨ ਭਰਦਾ ਮੈਂ ਤਾਂ ਦੱਸ, ਨਹੀਂ ਮੈਂ ਪੁਲਿਸ ਨੂੰ ਉੱਥੇ ਥਾਣੇ ਲਿਆ ਕੇ ਵੀ ਤਾਂ ਮੰਨੇਗਾ।
ਲਾ ਲਾ ਫੋਨ ਲਾ, ਫੋਨ ਲਾ ਪੁਲਿਸ ਲਾ ਲਾ ਫੋਨ ਲਾ ਬਾਈ ਪੁਲਿਸ ਨੂੰ ਲਾ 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 ਲਾ।
ਕਮਾਲ ਦੀ ਗੱਲ ਆ ਬਾਈ ਯਾਰ।
ਤੇਰੀ ਵੀਡੀਓ ਅਸੀਂ ਲਈ ਬਣਾ, ਪੱਤਰਕਾਰ ਮੈਂ ਇਕੱਲਾ ਨਹੀਂ, ਤੈਨੂੰ ਦਸ ਪੱਤਰਕਾਰ ਇੱਥੇ ਹੋਰ ਆਉਣਗੇ।
ਦੇਖ ਲੈ ਹਜੇ ਵੀ। ਨਾਲੇ ਤੇਰੀ ਵੀਡੀਓ ਵਾਇਰਲ ਹੋਊਗੀ, ਨਾਲੇ ਪੁਲਿਸ ਆਊਗੀ ਉਰੇ।
ਉਹ ਬਾਈ ਗਲਤੀ ਮੇਰੀ ਕੀ ਆ, ਤੁਸੀਂ ਐਂ ਦੱਸ ਦੋ ਕੀ ਤੇਰੇ 'ਚ ਗਲਤੀ ਹੈਗੀ?
ਡਾਣੇ ਤੋੜੀ ਜਾਂਦਾ ਤੂੰ।
ਤੂੰ ਗਲਤੀ ਨਹੀਂ ਮੰਨਦਾ ਹਜੇ, ਕਮਾਲ ਆ ਯਾਰ, ਬੰਦਾ ਕਮਾਲ ਦਾ ਬੰਦਾ ਯਾਰ।
ਹਾਂ ਲੈ, ਹੱਥਾਂ ਮਾਰੀ ਬਈ, ਕਿੰਨਾ ਫਲ ਜਾਮਣ ਨੂੰ, ਸਾਰੇ ਡਾਣੇ ਤੋੜਦੇ ਨੇ।
ਆਹ ਦੇਖ ਅਗਲੀ ਜਾਮਣ ਪਤਾ ਕਿੰਨੇ ਕੀ ਕਿੰਨੇ ਰੁਪਏ ਕਿਲੋ ਹੈ?
ਦੇਖ ਲੈ, ਇਹਨੂੰ ਤਰਸ ਨਹੀਂ ਆਉਂਦਾ।
ਜੰਮ
ਡੇਢ ਸੌ ਰੁਪਏ ਕਿਲੋ ਜਾਮਣ ਦਾ ਹੋ ਜਾਮਣ। ਜੇ ਤੂੰ ਆਹ ਟਾਹਣਾ ਵੱਢਿਆ, ਆ ਦੇਖ ਆਹ ਟਾਹਣਾ ਕਿੰਨੇ ਵੱਢਿਆ?
ਉਹ ਸਾਰਾ ਡਾਣਾ ਉਧਰ ਸੰਘਾਤਾ।
ਬਾਈ ਯਾਰ ਵੱਡਾ ਤਾਂ ਮੈਂ ਹੀ ਆ ਬਾਈ ਯਾਰ।
ਤੂੰ ਵੱਢਿਆ ਨਾ ਇਹ?
ਆ ਦੇਖ ਲਓ ਬਈ, ਮੰਨੀ ਜਾਂਦਾ ਨਾ ਤੁਹਾਡੇ ਸਾਹਮਣੇ।
ਤੇ ਟਾਹਣਾ ਕਿਉਂ ਵੱਢਿਆ? ਇਹ ਟਾਹਣੇ ਦੇ ਘੱਟੋ ਘੱਟ ਪੰਜ ਹਜ਼ਾਰ ਦਾ ਫਲ ਸੀ ਘੱਟੋ ਘੱਟ ਜੇ ਦੇਖਿਆ ਜਾਂਦਾ ਤਾਂ। ਕਿੱਡਾ ਵੱਡਾ ਟਾਹਣਾ ਸੀ ਜਿਹੜਾ ਤੂੰ ਵੱਢਿਆ।
ਉਹ ਬਾਈ ਇਹਦੇ ਨਾ ਤਾਂ ਪੱਤੇ ਨਾ ਕੋਈ ਫਲ ਸੀਗਾ ਇਹਦੇ ਬਈ ਯਾਰ।
ਉਹਦਾ ਉਹ ਕੁੜੀ ਕੁੜੀ ਦੱਸੂਗੀ ਬਾਈ, ਉਹਦਾ ਬਾਈ ਤੈਨੂੰ ਕੁੜੀ ਦੱਸੂਗੀ।
ਦੇਖ ਲਓ ਬਈ, ਪ੍ਰੂਫ ਫਲ ਨਹੀਂ ਕਹਿੰਦਾ ਝੂਠ।
ਦੱਸ ਬਾਈ, ਤੂੰ ਲਾ ਪੁਲਿਸ ਨੂੰ ਫੋਨ ਲਾ ਮਾੜਾ ਜਿਹਾ।
ਉਹ ਭਾਈ ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂਗਾ।
ਅੱਛਾ,
ਫਾਇਦਾ ਨਹੀਂ ਫਿਰ, ਮੈਂ ਤੇ ਮੈਂ ਵੀ ਤਾਂ ਇਹੀ ਕਹਿਣੀ ਆ।
ਇਹ ਤੁਸੀਂ ਕੰਮ ਵਧਾਈ ਜਾਂਦੇ ਹੋ, ਇਹ ਕੰਮ ਵਧਾਈ ਜਾਂਦੇ ਆ।
ਮਾਫੀ ਮੰਗ ਲੈ, ਚੰਗਾ ਰਹਿ ਜਾਏਗਾ।
ਕੰਮ ਵਧਾਈ ਫੋਨ ਲਾਉਣੀ ਆ ਮੈਂ, ਦੱਸ ਦੱਸ ਦੇ ਹਜੇ ਹੁਣ ਪੱਤਰਕਾਰ ਬੁਲਾਇਆ ਨਾ, ਤੇਰੀ ਵੀਡੀਓ ਵਾਇਰਲ ਹੋਊਗੀ।
ਮਾਫੀ ਮੰਗ ਲੈ, ਚੰਗਾ ਰਹਿ ਜਾਏਗਾ। ਪੁਲਿਸ ਨੂੰ ਫੋਨ ਲਾ ਦੂਗੀ ਉਹ।
ਗੱਲ ਸੁਣ ਬਈ ਯਾਰ, ਗੱਲ ਸੁਣ ਬਈ, ਚਲਾ ਇਹਦਾ ਨੁਕਸਾਨ ਤਾਂ ਮੈਂ ਮਾਫੀ ਮੰਗਦਾ, ਨੁਕਸਾਨ ਤਾਂ ਨਹੀਂ ਭਰ ਸਕਦਾ ਮੈਂ।
ਮਾਂ ਵੀ ਉਹ ਮੇਰੇ ਦਸ ਹਜ਼ਾਰ ਰੁਪਇਆ ਭਰਾ।
ਖੜ ਜਾ ਇੱਕ ਮਿੰਟ, ਤੇਰੇ ਕੋਲ ਵਣ ਕਿੰਨਾ
ਹਾਂਜੀ, ਤਿੰਨ ਕਿੱਲੇ ਆ, ਤਿੰਨ ਕਿੱਲੇ
ਹੈ? ਤਿੰਨ। ਤੇਰੇ ਕੋਲ ਕਿੰਨੇ ਬਾਈ?
ਮੇਰੇ ਕੋਲ ਤਾਂ ਪੰਜ ਕਿੱਲੇ ਆ ਬਈ।
ਤੇਰੇ ਤੇ ਉਹਦੇ ਕੋਲ ਪੰਜ ਹੈ ਤੇ ਤੇਰੇ ਕੋਲ ਤਿੰਨ ਹੈ। ਤੁਸੀਂ ਕਮਾਉਣ ਵਾਲੇ ਕਿੰਨੇ ਬੰਦੇ ਹੋ?
ਪੰਜ।
ਤੁ- ਤੁਸੀਂ ਕਿੰਨੇ, ਤੁਸੀਂ ਇਕੱਲੇ ਹੋ?
ਹਾਂ ਬਈ, ਮੈਂ ਕੱਲੀ ਆ।
ਬੱਚੇ ਕਿੰਨੇ ਆ ਤੇਰੇ?
ਬੱਚੇ ਬੱਚੇ ਤਾਂ ਬਈ ਮੇਰੇ ਇੱਕ ਮੁੰਡਾ ਕੱਲਾ,
ਇੱਕ ਮਿੰਟ ਤੇ ਗੱਲ ਸੁਣ ਯਾਰ, ਜੇ ਤੂੰ ਉਹਨੂੰ ਦੇ ਦੇਂਗਾ ਖਰਚਾ ਦਾ ਇਹਦਾ ਨੁਕਸਾਨ ਹੋਇਆ ਕਿੰਨੇ ਕਿੰਨੇ ਕਿੰਨਾ ਕਿੰਨਾ ਖਰਚਾ ਹੋਇਆ, ਕਿੰਨੇ ਕੁ ਦਾ ਖਰਚਾ ਹੋਇਆ, ਕਿੰਨੇ ਕੁ ਹਜ਼ਾਰ ਦਾ ਖਰਚਾ ਉਹਦਾ?
ਉਹ ਵੀ ਨਿਆਣਾ ਗਾ, ਪੜਦਾ ਬਈ, ਫਿਰ ਮੈਨੂੰ ਫੇਰ ਹੀ ਧਿਆਨ ਦੀ ਕਿਵੇਂ ਬਈ ਇਹ ਨੁਕਸਾਨ ਕਰਾਣਾ ਇਹਨੇ, ਇਹ ਨੁਕਸਾਨ ਇਹਨੇ ਕਰਤਾ।
ਹਾਂ ਹਾਂ
ਉਹ ਡਾਣਾ ਦੇਖ ਲੈ ਕੀ ਰੇਟ ਵੇਚਦੇ ਆ,
ਕਿਉਂ ਕਿ- ਕਿੰਨੇ ਕੁ ਹਜ਼ਾਰ ਦਾ ਖਰਚਾ ਹੋਊਗਾ?
ਛੇ ਸੱਤ ਹਜ਼ਾਰ ਦਾ ਨੁਕਸਾਨ ਕਰਤਾ ਬਈ ਇਹਨੇ।
ਤੇ ਛੇ ਸੱਤ ਹਜ਼ਾਰ ਜੇ ਤੂੰ ਦੇ ਦੇਂਗਾ, ਜਿਹੜੀ ਜਾਨ ਨਿਕਲਦੀ ਹੈ ਯਾਰ, ਤਾਂ ਕੁੜੀ ਦਾ ਮਨ ਖਰਾਬ ਹੋ ਜਾਊਗਾ ਯਾਰ, ਮਨ ਚੰਗਾ ਹੋ ਜੂ, ਮਨ ਆਇਆ ਹੋ ਜਾਊਗਾ, ਠੀਕ ਹੈ, ਟਿਕ ਜੂਗਾ ਇੱਕ ਥਾਂ ਤੇ।
ਚੱਲ ਮੈਨੂੰ ਪੰਜ ਹਜ਼ਾਰ ਦੇ ਦੇ ਬਈ, ਬਾਹਲਾ ਨਹੀਂ ਮੈਂ।
ਬਈ ਮੇਰੀ ਗੱਲ ਸੁਣ, ਛੇ ਸੱਤ ਹਜ਼ਾਰ ਮੈਂ ਦੋ ਤਿੰਨ ਹਜ਼ਾਰ ਰੁਪਏ ਦੇ ਸਕਦਾ ਗਾ।
ਚੱਲ ਪੰਜ ਦੋ ਤਿੰਨ ਨਹੀਂ, ਮੈਂ ਤੈਨੂੰ ਫੇਰ ਵੀ ਛੱਡਤਾ, ਪੰਜ ਹਜ਼ਾਰ ਰੁਪਇਆ ਦੇ ਦੇ।
ਤੇ ਜਿਹੜਾ ਮੇਰਾ ਤੇਲ ਮੱਚ- ਜਿਹੜਾ ਸਾਲਾ ਪੱਤਰਕਾਰਾਂ ਦਾ ਤੇਲ ਮੱਚਿਆ, ਗੱਡੀ ਲੈ ਕੇ ਆਏ ਤੇ ਉਹਦਾ
ਨਹੀਂ ਮੈਂ ਪਾਉਣੀ ਆ। ਹਾਂ ਉਹ ਦੇਖ,
ਬਈ ਪਰ ਇਹੀ ਦੇਣਗੇ, ਇਹਨੇ ਤਾਂ ਬੁਲਾਇਆ, ਮੈਂ ਬੁਲਾਇਆ ਬਈ ਯਾਰ ਤੁਹਾਨੂੰ, ਮੈਂ ਬੁਲਾਇਆ, ਇਹਨੇ ਬੁਲਾਇਆ, ਇਹੀ ਦਊਗੀ ਪਰ ਖਰਚਾ।
ਖਰਚਾ ਕੌਣ ਦੇਊਗਾ? ਕਿ ਉਹ ਕੌਣ ਦੇਊਗਾ?
ਫਿਰ ਡਾਣੇ ਤਾਂ ਤੈਂ ਤੋੜਿਆ, ਤੈਂ ਬਣਾਇਆ।
ਬਾਈ ਮੈਂ ਤਾਂ ਗੁੱਡੀ ਤੈਨੂੰ ਇਹ ਕਹਿੰਦਾ ਵੀ ਤੂੰ ਜਾ ਉੱਥੇ ਆਪਣਾ ਜਿੱਥੇ ਨਹੀਂ ਆਪਣੇ ਲੇਡੀਜ਼ ਦੀ ਗੱਲ ਸੁਣਦੇ ਆ, ਉੱਥੇ ਜਾ ਤੂੰ।
ਕੋਈ ਨੀ, ਮੈਂ ਤਾਂ ਉੱਥੇ ਜਾਨੀ ਆਈ ਆ।
ਬਾਈ ਜੀ ਤੁਸੀਂ ਐਵੇਂ ਕੰਮ ਵਧਾਓ ਨਾ ਸਾਡਾ, ਤੁਸੀਂ ਕੰਮ ਵਧਾਓ ਨਾ ਬਈ ਯਾਰ।
ਕੌਣ ਕੌਣ
ਮੈਂ ਕੈਮਰਾ ਲੈ ਜਾ ਆਪਣਾ,
ਕੰਮ ਤੂੰ ਬਾਈ ਜੀ, ਮੈਂ
ਕਿਉਂ ਲੈ ਜਾ ਕਮਰਾ ਯਾਰ?
ਕੈਮਰਾ ਲੈ ਜਾ ਬਈ ਯਾਰ।
ਕਿਉਂ ਕੈਮਰੇ ਵਾਲਾ ਮੈਂ ਬੁਲਾਇਆਗਾ,
ਕਿਉਂ ਲੈ- ਉਹਨੇ ਬੁਲਾਇਆ, ਕੁੜੀ ਨੇ ਬੁਲਾਇਆ ਯਾਰ।
ਤੇ ਫਿਰ ਤੂੰ ਖਰਚਾ ਦੇ ਉਹਨੂੰ, ਫਿਰ ਮੈਂ ਕਾਹਤੋਂ ਸੱਦਿਆ
ਕਿਉਂ ਖਰਚਾ ਦੇ ਇਹ?
ਜੇ ਤੂੰ
ਅਸੀਂ ਖਰਚਾ ਲੈਣਾ ਹੀ ਨਹੀਂ ਯਾਰ,
ਇਹਨੇ ਆ ਬਈ ਯਾਰ।
ਮੇਰੀ ਗੱਲ ਸੁਣੋ ਬਾਈ ਜੀ,
ਅਸੀਂ ਤਾਂ ਖਰਚਾ ਦੋਨਾਂ ਤੋਂ ਹੀ ਲੈਣਾ, ਕੁੜੀ ਦਾ ਖਰਚਾ ਦਿੰਦਾ, ਠੀਕ ਹੈ।
ਤੁਸੀਂ ਯਾਰ ਕਮਾਲ ਕਰੀ ਜਾਂਦੇ ਹੋਗੇ।
ਜੇ ਇਹ ਜੇ ਇਹ ਨੁਕਸਾਨ ਜੇ ਨੁਕਸਾਨ ਕਰਦਾ ਸੀ ਤੁਹਾਨੂੰ ਮੈਂ ਤਾਂ ਹੀ ਬੁਲਾਇਆ।
ਫੋਨ ਲਾ ਬਾਈ। ਹਾਂ, ਪੁਲਿਸ ਨੂੰ ਫੋਨ ਲਾ ਬਾਈ, ਤੂੰ ਬਾਈ ਪੁਲਿਸ ਨੂੰ ਫੋਨ ਲਾ।
ਗੱਲ ਟਾਹਣੇ ਦੀ ਹੋਈ ਆ, ਹੋਰ ਹੀ ਪਾਸੇ ਤੁਰੇ ਫਿਰਦੇ ਆ ਤੁਸੀਂ।
ਡਾਣੇ ਇਹ ਮੈਂ ਕਹੀ ਜੀ ਮਾਰੂ ਮੋਢਿਆਂ 'ਚ, ਧਰ ਇੱਥੇ ਪੈਸੇ ਮੇਰੇ।
ਬਾਈ ਮੈਂ ਤੁਹਾਡੀ ਮੈਂ ਤੁਹਾਡੀ ਇੱਜ਼ਤ ਕਰਦਾਂਗਾ ਤੁਹਾਡੀ, ਮੈਂ ਤੁਸੀਂ ਮਾਰੋਗੇ ਬਹੁਤ ਤੁਸੀਂ ਮੇਰੇ।
ਇੱਜ਼ਤ ਕਰਦਾ ਫਿਰ ਆਏ ਕਿਵੇਂ ਤੂੰ ਉਹ ਕਰਦਾਗਾ?
ਤੇ ਮਾਰੂਗੀ ਹੋਰ ਕੀ ਕਰੂਗੀ ਫਿਰ ਉਹ?
ਮਾਰੂੰਗੇ ਮਾਰੂੰਗੇ ਨੀ ਫਿਰ ਤੂੰ ਬਦਤਮੀਜ਼ੀ ਕਰਦਾ।
ਜੇ ਬਈ ਮੈਂ ਤ- ਖਰਚਾ ਦੇਈ ਜਾਂਦਾ ਇਹਨੂੰ, ਮੈਂ ਤਿੰਨ ਹਜ਼ਾਰ ਰੁਪਏ ਖਰਚਾ ਕਹਦੇ ਇਹਨੂੰ, ਮੈਂ ਤਿੰਨ ਹਜ਼ਾਰ ਦੂੰਗਾ।
ਤਿੰਨ ਹਜ਼ਾਰ ਯਾਰ ਤੂੰ ਤਾਂ ਕੱਲ੍ਹ ਨੂੰ ਫਿਰ ਵੜ ਜਾਏਗਾ।
ਮੈਂ ਮੈਂ ਕਮਲਾ ਹੋਇਆ ਬਈ ਯਾਰ,
ਨਹੀਂ, ਇੱਕ ਪਾਸੇ ਤਾਂ ਤੂੰ ਤਿੰਨ, ਤੂੰ ਕਹਿੰਦਾ ਮੇਰੇ ਕੋਲ ਤਿੰਨ ਕਿੱਲੇ ਐ, ਤੇ ਦੂਜੇ ਪਾਸੇ ਤੂੰ ਬੱਕਰੀਆਂ ਦਾ ਕੰਮ ਕ- ਕੰਮ ਕਰ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਯਾਰ?
ਕਮਾਲ ਦੀ ਗੱਲ ਆ ਯਾਰ। ਬਈ ਯਾਰ ਟਾਈਮ ਪਾਸ ਆ,
ਇਹਦਾ ਬਾਈ ਡੇਲੀ ਦਾ ਕੰਮ ਆ।
ਕੀ ਟਾਈਮ ਪਾਸ ਹੈ?
ਟਾਈਮ ਪਾਸ ਕਰਨ ਨੂੰ ਲੱਗੀਆਂ ਬਈ ਉਹ ਯਾਰ।
ਤੇ ਲੈ ਟਾਈਮ ਪਾਸ ਨੂੰ ਲੰਗਾ।
ਯਾਰ ਬਈ ਇੱਕ ਬੱਕਰੀ ਦੇਖ ਲੈ ਕਿੰਨੇ ਦੀ ਵੇਚਦੇ ਨੇ ਤੇ ਮੇਰਾ ਨਾ ਨੁਕਸਾਨ ਕਰਤਾ, ਪੰਜ ਹਜ਼ਾਰ ਨਹੀਂ ਦੇ ਸਕਦਾ ਇਹ।
ਉਹ ਬਾਈ
ਤੂੰ ਕਰਦਾ ਬਾਈ ਇਕੱਲੀ ਜਨਾਨੀ ਨੂੰ ਦੇਖ ਕੇ ਤੰਗ।
ਬਈ ਯਾਰ ਮੈਂ ਡੱਕਾ ਮੈਂ ਤਾਂ ਇਹੋ ਜਿਹਾ ਹੈ ਹੀ ਨਹੀਂ ਬਈ ਯਾਰ।
ਹਾਂ ਬਈ ਇਹੀ ਗੱਲ ਹੈ ਬਈ, ਤਾਂ ਹੀ ਸੋਨੂੰ ਬੁਲਾਇਆ ਮੈਂ।
ਹਾਂ, ਕਮਾਲ ਦੀ ਗੱਲ ਆ ਯਾਰ, ਕਿਸੇ ਨੂੰ
ਅੱਛਾ ਤੂੰ ਤਾਂ ਹੀ ਨਹੀਂ ਆ, ਇਹ ਹੈ ਜੀ ਤੂੰ ਤਾਂ ਹੀ ਨਹੀਂ,
ਹਾਂ ਦੇਖ
ਮਾ- ਕਿਸੇ ਨੂੰ ਮਰਜ਼ੀ ਪੁੱਛ ਲਓ ਕਿਵੇਂ ਆ ਬੰਦਾ ਕਿਵੇਂ ਨਹੀਂ।
ਉਹ ਸਾਨੂੰ ਪਤਾ ਹੀ ਹੈ ਵੀਰੇ।
ਬਾਈ, ਮੈਨੂੰ ਚਾਅ ਚੜਾ
ਉਹ ਯਾਰ ਜਿਹੜੇ ਉਹ ਜਿਹੜੇ ਬਈ ਤੈਨੂੰ ਕਹਿੰਦੇ ਉਹ ਉਹੀ ਹੋਣਗੇ ਫਿਰ
ਮੈਂ ਤੇਰੇ ਨਾਲ, ਮੈਂ ਤੇਰੇ ਲਾਗੇ ਪਿੰਡੋਂ ਹੀ ਆ, ਮੈਂ ਤੇਰੇ ਲਾਗੇ ਪਿੰਡੋਂ ਹੀ ਆ, ਤੂੰ ਰਹਿਣ ਦੇ।
ਨਾ, ਮੈਨੂੰ ਚਾਅ ਚੜਾ ਸੀ ਪੱਤਰਕਾਰ ਨੂੰ ਬੁਲਾਉਣ ਨੂੰ, ਪੈਟਰੋਲ ਮਚਾ ਕੇ ਆਇਆ ਉਹ ਹੈ, ਮੈਨੂੰ ਚਾਅ ਚੜਾ ਸੀ
ਗੱਡੀ ਤੇ ਆਇਆ, ਗੱਡੀ ਦਾ ਖਰਚਾ ਦੱਸੋ ਕੌਣ ਦੇਊਗਾ ਵੀਰੇ?
ਬਈ।
ਗੱਡੀ ਤੇ ਆਇਆ ਮੈਂ, ਦੱਸ
ਬਾਈ। ਮੈਂ ਇਹਨੂੰ ਡੇਲੀ ਦੇਖਦੀ ਆ, ਦਸ ਦਿਨ ਹੋ ਗਏ ਅੱਕ ਕੇ ਸੋਨੂੰ ਮੈਂ ਫੋਨ ਕੀਤਾ ਬਾਈ।
ਖਰਚਾ ਫਿਰ ਇਹੀ ਦਊ ਬਾਈ, ਮੈਂ ਖਰਚਾ ਡੱਕਾ ਨਹੀਂ ਦਿੰਦਾ, ਖਰਚਾ ਇਹੀ ਦਊਗੀ ਯਾਰ।
ਵੀਰੇ ਪੁਲਿਸ ਨੂੰ ਫੋਨ ਲਾ, ਖਰਚਾ ਤਾਂ ਪਿਓ ਵੀ ਦਊਗਾ ਖਰਚਾ ਤਾਂ।
ਦਿੰਦਾ ਨਹੀਂ ਹੁਣ ਪੰਜ ਹਜ਼ਾਰ
ਲਾ ਫੋਨ ਲਾ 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 ਲਾ।
ਬਾਈ ਤਿੰਨ ਹਜ਼ਾਰ ਰੁਪਏ ਤੈਨੂੰ ਦਈ ਜਾਂਦਾ ਗਾ ਮੈਂ
ਅਸੀਂ
ਨਾ, ਤਿੰਨ ਤਿੰਨ
ਖਰਚਾ।
ਤਿੰਨ ਜਣੇ ਫੋਨ ਲਾ ਬਾਈ, ਲਾ ਇਧਰ ਫੋਨ ਲਾ ਬਾਈ, ਫੋਨ ਲਾ।
ਨਹੀਂ ਮੈਂ ਮੈਂ ਤਿੰਨ ਕੀ ਕਰਨਾ, ਮੈਂ ਮੂੰਹ ਲਵੇੜੀ ਕਰਾਉਣੀ ਆ।
ਖੜ ਜਾ ਇੱਕ ਮਿੰਟ, ਇਹਦਾ ਇਹ ਤਾਂ ਭੱਜ ਗਿਆ, ਇਹ ਤਾਂ ਭੱਜੂਗਾ।
ਬਾਈ। ਮੈਂ ਤੁਹਾਨੂੰ ਦੱਸ, ਤੁਸੀਂ ਗੱਲ ਵਧਾਉਣੇ ਆ, ਤੁਸੀਂ ਜਾਣ ਚੰਗਿਆੜੀ ਜਾਣ ਕੇ ਪਾਉਣੇ ਆ ਬਈ ਯਾਰ ਤੁਸੀਂ।
ਇੱਕ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ, ਉਹ ਕੁੜੀ ਨੂੰ ਪੁੱਛ ਯਾਰ, ਮੈਂ ਤਾਂ ਕੁਝ ਨਹੀਂ ਕਹਿੰਦਾ ਯਾਰ, ਉਹ ਕੁੜੀ ਨੂੰ ਦੱਸੂ ਤੈਨੂੰ ਬਾਈ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਬਾਈ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਬਈ। ਇਹ ਚਾਰ ਹਜ਼ਾਰ ਰੁਪਏ ਦੇ ਦੂੰ ਬਈ ਯਾਰ ਮੈਂ ਇਹਨੂੰ,
ਹਾਂਜੀ ਹਾਂਜੀ,
ਕਿੰਨਾ ਹੁਣ ਤੂੰ ਚਾਰ ਤੇ ਆ ਗਿਆ,
ਚਾਰ ਦੇ ਦੂੰਗਾ।
ਉਹ ਪਤਾ ਕੀ ਸੀ ਜੀ,
ਉਧਰ ਵੀ ਫਿਰ ਉਹ ਕਰਨੀ ਪਊ।
ਉਹਦੇ ਨਾਲ ਗੱਲ ਕਰ ਬਾਈ, ਮੈਂ ਕੁਝ ਨਹੀਂ ਕਹਿੰਦਾ।
ਉਹ ਪਤਾ ਕੀ ਸੀ ਸਾਡੇ ਨਾ, ਮੈਂ ਇਕੱਲੀ ਜਨਾਨੀ ਆ ਜੀ।
ਉਹ ਬਾਈ ਮੈਂ ਚਾਰ ਹਜ਼ਾਰ ਰੁਪਏ ਦੇ ਦੂੰਗਾ।
ਖੜ ਜਾ ਤੂੰ ਹੁਣ ਮੈਨੂੰ ਗੱਲ ਕਰ ਲੈਣ ਦੇ। ਮੈਂ ਇਕੱਲੀ ਜਨਾਨੀ ਆ ਜੀ, ਮੇਰੇ ਸੱਸ ਸਹੁਰਾ ਹੈ ਨਹੀਂ, ਮੇਰੇ ਘਰ ਵਾਲਾ ਨਹੀਂ, ਮੇਰਾ ਛੋਟਾ ਜਿਹਾ ਬੇਟਾ ਛੇ ਸੱਤ ਸਾਲ ਦਾ ਜੀ, ਉਹ ਪੜ੍ਹਦਾ।
ਉਹ ਬਈ ਯਾਰ ਗੱਲ ਕੁਛ ਵੀ ਨਹੀਂ ਹੋਈ ਯਾਰ।
ਮੈਂ ਇਕੱਲੀ ਜਾਣੀ ਪੰਜ ਕਿੱਲੇ ਆਪ ਸਾਂਭਦੀ ਆ। ਮੈਂ ਖੇਤ 'ਚ ਦਰਖਤ ਲਾਏ ਹੋਏ ਆ। ਹਾਂਜੀ ਹਾਂਜੀ, ਦਰਖਤ ਮੈਂ ਆਪਦੇ ਸੱਸ ਸਹੁਰੇ ਦੀ ਯਾਦ 'ਚ ਲਾਏ ਹੋਏ ਆ। ਇਹ ਬੰਦਾ ਕੀ ਕਰਦਾ ਜੀ, ਮੈਨੂੰ ਇਕੱਲੀ ਜਨਾਨੀ ਦੇਖ ਕੇ ਡੇਲੀ ਸਾਡੇ ਦਰਖਤ ਕੱਟ ਕੇ ਜਾਂਦਾ, ਨਾਲੇ ਇੱਥੇ ਪਸ਼ੂ ਵਾੜ ਕੇ ਮੇਰੀ ਸਾਰੀ ਫਸਲ ਖਰਾਬ ਕਰਾ ਗਿਆ ਜੀ, ਜਿਹੜੀ ਮੈਂ ਮਿਹਨਤ ਕੀਤੀ ਸੀ, ਦਿਹਾੜੀਏ ਲਾ ਲਾ ਕੇ ਉਗਾਈ ਸੀ।
ਆਹ ਦੱਸੋ ਵੀ ਆ ਆ ਬੂਟਾ ਵੱਢਿਆ ਸੀ ਇਹਨਾਂ ਨੇ, ਟਾਹਣਾ ਵੱਢਿਆ ਜਾਮਣਾ ਦੇ ਨਾਲ, ਦੋ ਤਿੰਨ ਮਰਲੇ ਖਰਾਬ ਹੋ ਗਏ ਇੱਥੇ ਝੋਨੇ ਦੇ।
ਹਾਂਜੀ ਜੇ ਆ ਦੇਖੋ ਬਈ। ਹਾਂਜੀ, ਤੇ ਮੈਂ ਜੇ ਇਹਨੂੰ ਜੇ ਇਹਨੂੰ ਮੈਂ ਕਿਹਾ ਵੀ ਮੇਰਾ ਨੁਕਸਾਨ ਜਿਹੜਾ ਕੀਤਾ ਪੈਸੇ ਭਰ ਦੇ, ਚੱਲ ਸੱਤ ਹਜ਼ਾਰ ਦਾ ਨੁਕਸਾਨ ਹੋਇਆ। ਹਾਂਜੀ ਮੇਰਾ, ਹਾਂਜੀ ਹਾਂਜੀ ਸੱਤ ਹਜ਼ਾਰ ਦਾ। ਮੈਂ ਕਿਹਾ ਵੀ ਚੱਲ ਤੂੰ ਪੰਜ ਹਜ਼ਾਰ ਰੁਪਏ ਦੇ ਦੇ, ਇਹ ਕਹਿੰਦਾ ਮੈਂ ਤਿੰਨ ਦੇਊਂਗਾ ਜੀ, ਹੁਣ ਇਹ ਪੈਸੇ ਨਹੀਂ ਦੇ ਰਿਹਾ।
ਗੁੰਡਾਗਰਦੀ ਕਰਦਾ, ਕਹਿੰਦਾ ਜੋ ਮਰਜ਼ੀ ਕਰ ਲੋ।
ਗੁੰਡਾਗਰਦੀ ਕਰਦਾ ਜੀ, ਮੈਨੂੰ ਕੱਲੀ ਦੇਖ ਕੇ ਤੇ ਮੈਨੂੰ ਗਾਲਾਂ ਧੱਪੜ ਦਿੰਦਾ। ਤੁਸੀਂ ਆ ਜਾਓ।
ਤੁਸੀਂ ਇਹ ਵੀ ਦੱਸੋ ਵੀ ਪੱਤਰਕਾਰ ਦੇ ਵੀ ਗੱਲ ਪੈ ਗਿਆ ਬਾਈ।
ਮੈਂ ਪੱਤਰਕਾਰ, ਹਾਂਜੀ ਮੈਂ ਪੱਤਰਕਾਰ ਬੁਲਾਇਆ ਸੀ ਜੀ ਅੱਕ ਕੇ, ਜਦੋਂ ਇਹਨੂੰ ਕਿੰਨੇ ਦਿਨ ਹੋ ਗਏ ਸੀਗੇ।
ਉਹ ਭਾਈ ਉਰਾਂ ਫੜਾ,
ਹਾਂਜੀ, ਐਂ ਕਿਵੇਂ ਫੜਾ ਤੂੰ ਮਾਤਾ ਦੇਖ ਲਓ,
ਦਿਨ ਦਿਨਾ ਦਿਨਾ ਪੈ ਤੂੰ
ਮੈਂ ਪੈਸੇ ਦਊਂਗਾ ਬਈ ਯਾਰ,
ਇਹ ਦੇਖ ਲਓ ਵੀਰੇ, ਉਹ ਮਾਰੀ
ਸਾਰੇ ਦੇ ਦੇਂਗਾ ਨਾ ਹੈ?
ਸਾਰੇ ਦੇ ਦੂੰਗਾ ਬਈ ਯਾਰ,
ਹਾਂਜੀ ਆ ਜਾਓ
ਤੇ
ਮੈਂ ਸਾਰੇ
ਸਰ ਜੀ,
ਹੁਣ ਕਿਵੇਂ ਸਾਰੇ ਤੇ ਆ ਗਿਆ ਫਿਰ?
ਸਾਰੇ ਦੇ ਦੂੰਗਾ ਮੈਂ
ਦਸ ਮਿੰਟ ਦਸ ਮਿੰਟ ਦਸ ਮਿੰਟਾਂ 'ਚ ਆ ਜਾਓ ਸਰ।
ਹੁਣ ਸਾਰੇ ਤੇ ਕਿਵੇਂ ਆ ਗਿਆ?
ਠੀਕ ਹੈ ਜੀ।
ਯਾਰ। ਕੋਈ ਫਾਇਦਾ ਕੁੜੇ, ਫਾਇਦਾ ਤੂੰ ਭਾਈ ਐਂ ਦੱਸ ਤੂੰ।
ਹੁਣ ਤੂੰ ਸਾਰੇ ਤੇ ਆ ਗਈ, ਸਾਰੇ ਤੇ ਆ ਗਿਆ ਹੁਣ।
ਆ ਲੈ, ਤੇ ਤੈਨੂੰ ਮੈਂ ਪਹਿਲਾਂ ਕੁੱਤਿਆਂ ਵਾਂਗੂ ਭੌਂਕੀ ਜਾਂਦੀ ਆ ਵੀ ਤੂੰ ਦੱਸ ਦੇ ਭਾਈ ਦੱਸ ਦੇ।
ਹੁਣ ਤੂੰ ਭਾਈ ਤੇ ਆ ਗਿਆ।
ਹੁਣ ਜਦੋਂ ਤੇਰੇ ਤੇ ਕਟਾਪਾ ਚੜਾਤਾ, ਹੁਣ ਤੂੰ ਕਹਿੰਦਾ ਕਿ ਮੈਂ
ਲੈ ਬਾਈ ਲੈ ਫੜਾ, ਲੈ ਫੜਾ
ਕਟਾਪਾ ਜਿਹੜਾ ਤਾਂ ਕਮਾਲ ਦੀ ਗੱਲ ਆ ਭਾਈ, ਤੁਸੀਂ ਆਪ ਹੀ ਉਹ ਕਰਨ ਲੱਗਾ ਪੱਤਰ ਬਈ ਯਾਰ, ਕਮਾਲ ਤੁਸੀਂ ਮਾੜਾ ਤੁਸੀਂ ਉਹ ਤਾਂ ਕਰ ਲਓ ਯਾਰ ਬਈ
ਤੂੰ ਸ਼ੁਕਰ ਕਰ ਵੀ ਮੈਂ ਤੈਨੂੰ ਇੱਥੇ ਬੰਦ ਨਹੀਂ ਕੀਤਾ।
ਬਾਈ ਤੂੰ ਮੇਰੀ ਗੱਲ ਸੁਣ, ਚੰਗਾ ਰਹੇਗਾ ਤੂੰ।
ਬਣ ਕੇ ਯਾਰ,
ਹੁਣ ਇੱਕ ਕੁੜੀ ਨੂੰ ਗੂਗਲ ਪੇ ਕਰ ਦੇ ਜਿੰਨੇ ਆ। ਕਿੰਨਾ ਖਰਚਾ ਹੈ ਤੇਰਾ ਬਾਈ?
ਮੈਂ ਹਜੇ ਵੀ ਫੋਨ ਕਰ ਦਿੰਦੀ ਆ ਪੁਲਿਸ ਵਾਲਿਆਂ ਨੂੰ।
ਇਹ ਗੂਗਲ ਪੇ ਕਰਾ ਲਾ।
ਕਰ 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 ਬਸ ਪੂਰੇ ਕਰਦਾ ਬਾਈ, ਪੰਜ ਕਿਉਂ ਕਰ, ਛੇ ਛੇ ਕਰਦਾ ਇਹ।
ਪੰਜ ਹਜ਼ਾਰ ਰੁਪਏ ਕਰ।
ਕਰ ਕਰ ਨੰਬਰ ਲੈ ਕਰ।
ਓ ਯਾਰ ਕਮਾਲ ਦੀ ਗੱਲ ਆ ਬਈ।
ਤੂੰ ਆ ਮੰਨਿਆ,
ਓਏ ਆਪ ਤਾਂ ਮੰਨਿਆ ਬਈ ਯਾਰ, ਤੂੰ ਮਾੜਾ ਮੈਂ ਤਾਂ ਕੁਦਰਤੀ ਉਹ ਕਰ ਲਿਆ ਯਾਰ, ਕਮਾਲ ਦੀ ਗੱਲ ਆ।
ਕਰ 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 ਤੂੰ ਗੂਗਲ ਪੇ ਕਰ ਜਿੰਨੇ ਆ, ਤੂੰ ਆਪਦੇ ਮੂੰਹੋਂ ਮੰਨਿਆ ਯਾਰ, ਕਰ ਯਾਰ ਬਾਈ।
ਲੋਕ ਦਰਖਤਾਂ ਦੇ ਮਾਂ ਪਿਓ ਦੀ ਯਾਦ ਚ ਲਾਉਂਦੇ, ਤੂੰ ਪੱਟੀ ਜਾਂਦਾ, ਕਮਾਲ ਹੈ ਯਾਰ। ਇਹ ਪ੍ਰਦੂਸ਼ਣ ਪਹਿਲਾਂ ਹੋਇਆ ਪਿਆ ਇੱਥੇ, ਮੀਂਹ ਪਹਿਲਾਂ ਨਹੀਂ
ਉਹ ਬਾਈ ਜੀ
ਆਹ ਨੰਬਰ ਆ ਮੇਰਾ
ਪੈਂਦੇ। ਨੰਬਰ ਬਾ ਪਚਾਸੀ ਪੰਜ ਸੌ ਸੱਠ ਬਾਰਾਂ
ਭਰਤਾ ਜੀ।
ਬਾਤ
ਆਹ ਚੈੱਕ ਕਰ ਲਓ ਬਈ ਯਾਰ।
ਆ ਗਏ, ਬਸ ਕੋਈ ਨਹੀਂ, ਚੈੱਕ ਕਰ ਲੈਂਦੇ ਅਸੀਂ।
ਬਾਈ ਯਾਰ ਕਮਾਲ
ਆ ਅਗੜੀ ਦੇਖ ਕੇ ਬਣਿਆ, ਦੇਖਿਆ ਬਾਈ ਮੋਟਰ ਤੇ ਪਿੱਤਰ ਅੰਦਰ ਪਿਆ ਫੋਨ।
ਕਮਾਲ ਦੀ ਗੱਲ ਆ।
ਕਮਾਲ ਦੀ ਨਹੀਂ ਬਾਈ, ਤੂੰ ਇਹ ਗਲਤੀ ਹੈ ਤੇਰੀ।
ਆ ਇੱਕ ਟਾਣੇ ਪਿੱਛੇ ਬਾਈ ਯਾਰ।
ਅੱਛਾ, ਇੱਕ ਡਾਣਾ ਹੋਈ ਹੈ ਬਾਈ ਯਾਰ।
ਉਹ ਬਾਈ ਜੀ ਇਹਦਾ ਪਹਿਲੇ ਟੁੱਟਿਆ ਪਿਆ ਸੀਗਾ ਯਾਰ।
ਨਹੀਂ ਨਹੀਂ, ਇੱਕ ਇੱਕ ਨਹੀਂ ਨਹੀਂ, ਇੱਕ ਡਾਣੇ ਇੱਕ ਡਾਣੇ ਦੀ ਕੋਈ ਕੀਮਤ ਨਹੀਂ।
ਇਹ ਕੀਮਤ ਤਾਂ ਹੈਗੀ ਬਈ ਯਾਰ, ਟੁੱਟਾ ਪਿਆ ਸੀ ਬਈ।
ਤੂੰ ਇਸ ਇੱਕ ਦਰਖਤ ਦੀ ਕੀਮਤ ਕਿੰਨੀ ਹੈ?
ਕੀਮਤ ਇੱਕ ਦਰਖਤ ਦੀ ਹੈਗੀ ਹੈਗੀ ਪੱਚੀ ਤੀਹ ਹਜ਼ਾਰ ਦਾ ਬਈ ਯਾਰ।
ਅੱਛਾ, ਪੱਚੀ ਤੀਹ ਹਜ਼ਾਰ। ਉਹ ਜਾ ਮਾਜਾ ਪੁੱਤਾ, ਤੁਹਾਡੀ ਸੋਚ ਹੀ ਪਤੰਦਰਾ ਪੱਚੀ ਤੀਹ ਹਜ਼ਾਰ ਤੇ ਖੜੀ ਹੈ। ਇੱਕ ਦਰਖਤ ਦੀ ਸ- ਕੀਮਤ ਨਾ ਕਰੋੜਾਂ ਰੁਪਈਆ, ਕਰੋੜਾਂ ਕਰੋੜਾਂ ਰੁਪਈਆ ਚ ਵੀ ਨਹੀਂ ਦਰਖਤ। ਤੂੰ ਐ ਦੱਸ, ਤੇਰਾ ਬੱਚਾ ਤੇਰਾ ਬੱਚਾ ਕਿੰਨੇ ਸਾਲਾਂ ਚ ਜਵਾਨ ਹੁੰਦਾ?
ਹਾਂਜੀ
ਵੀਹ ਬਾਈ ਸਾਲ ਦਾ, ਵੀਹ ਬਾਈ ਸਾਲਾਂ ਚ ਹੁੰਦਾ ਨਾ।
ਹਾਂਜੀ ਹਾਂਜੀ
ਇਹ ਬੂਟਾ ਕਿੰਨੇ ਸਾਲਾਂ ਚ ਕਿੰਨੇ ਸਾਲਾਂ ਚ ਤਿਆਰ ਹੁੰਦਾ ਬਾਈ?
ਆ ਗਏ ਵੀਰੇ, ਆ ਗਏ ਵੀਰੇ।
ਆ ਗਏ ਪੰਜ ਛੇ ਸਾਲਾਂ ਚ ਤਿਆਰ ਹੋਇਆ ਇਹ।
ਹਾਂਜੀ ਹਾਂਜੀ।
ਤੂੰ ਕਹਿੰਦਾ ਇਹਦੀ ਪੱਚੀ ਹਜ਼ਾਰ ਕੀਮਤ ਹੈ। ਤੁਹਾਡੇ ਵਰਗੇ ਬੰਦਿਆਂ ਦੀ ਸੋਚ ਮਾੜੀ ਸੋਚ ਕਰਕੇ ਨਾ ਇਹ ਲੋਕ ਪਹਿਲਾਂ ਦਰਖਤ ਅਹ, ਲਾਉਂਦੇ, ਫਿਰ ਪੱਟ ਕੇ ਪੱਟ ਦਿੰਦੇ ਆ, ਵੀ ਵੇਚ ਦਿੰਦੇ ਆ। ਇਹ ਦਰਖਤ ਪ- ਵੇਚਣ ਵਾਸਤੇ ਨਹੀਂ ਕਾਕਾ ਜੀ।
ਹੋਰ ਦੇ ਖੇਤ 'ਚ ਬਾਈ ਜੀ ਜਮਾ ਨਹੀਂ ਵੜਦਾ ਇਹ, ਮੈਨੂੰ ਕੱਲੀ ਜਨਾਨੀ ਦੀ ਤਕਾ ਰੱਖਿਆ ਇਹਨੇ।
ਬਾਈ ਤੈਨੂੰ ਪੈਸੇ ਮਿਲ ਗਏ ਨਾ
ਸੁੱਖੀ ਬਾਈ, ਇਹਨੂੰ ਇਹ ਦੱਸ, ਸਮਝਾ ਮਾੜਾ ਜਿਹਾ ਵੀ ਜਿਹੜੇ ਦਰਖਤ ਲਾਉਣੇ ਆ ਇਹਨਾਂ ਦੀ ਕੋਈ ਕੀਮਤ ਹੈ ਕਿ ਕੀ ਅੱਗੇ ਪੱਚੀ ਹਜ਼ਾਰ ਰੁਪਏ ਕੀਮਤੀ ਹੈ। ਸੋਚ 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 ਦੇ ਕਹਿੰਦਾ ਜੀ, ਦੱਸ ਬਾਈ ਮਾੜਾ ਜਿਹਾ।
ਪਤਾ ਇਹਨਾਂ ਦੀ ਬਹੁਤ ਕੀਮਤ ਆ, ਇਹਨਾਂ ਨਾਲ ਹੀ ਆਪਾਂ ਜੀਵਤਾਂਗੇ ਜੇ ਹੈਗੀਆਂ ਤਾਂ ਦਰਖਤਾਂ ਨਾਲ।
ਤੇਰਾ ਦਿਮਾਗ ਹੀ ਕਿਲੇ ਪੈਸੇ ਤੇ ਖੜਾ ਯਾਰ।
ਦੁਨੀਆ ਦਰਖਤ ਕਾਹਦੇ ਮਾਰੀ ਲਾਉਂਦੀ ਵੀ ਆਪਾਂ ਨੂੰ ਚੰਗਾ ਸਾਹ ਆਵੇ, ਵਧੀਆ।
ਯਾਰ।
ਦੇਖ ਹਵਾ ਚੱਲ ਰਹੀ ਆ, ਤੈਨੂੰ ਮਾੜੀ ਲੱਗਦੀ ਆ ਇਹ ਚੱਲਦੀ ਹਵਾ? ਕਿੰਨੀ ਸੋਹਣੀ ਚੱਲ ਰਹੀ ਆ।
ਬਾਈ ਮੈਂ ਸਾਰਾ ਵੱਡਾ ਦਰਖਤ ਤੇਰਾ ਉਵੇਂ ਦਾ ਉਵੇਂ ਆਪਣਾ
ਉਹ ਬਾਈ ਇੱਕ ਮਿੰਟ, ਤੂੰ ਫਰੇਡ ਨਾ ਕਿ ਪੱਚੀ ਹਜ਼ਾਰ ਰੁਪਏ ਕੀਮਤੀ ਹੈ, ਤੂੰ ਇਹ ਕਹਿ ਵੀ ਇਹਨਾਂ ਇਹਨਾਂ ਕਰਕੇ ਜੀਵਤ
ਇੱਕ ਗੱਲ ਸੁਣ ਲੈ ਮੇਰੀ, ਜੇ
ਕਮਾਲ ਦੀ
ਆਪਾਂ।
ਜੇ ਅੱਧੂ ਮੁੜ ਕੇ ਸਾਡੇ ਖੇਤ 'ਚ ਵੜ ਗਿਆ, ਆ ਤੈਨੂੰ ਕਹੀ ਦਿੰਦੀ ਆ ਕਹੀ, ਇਹ ਤੇਰੇ ਗਿੱਟਿਆਂ 'ਚ ਹੋਊਗੀ।
ਬਈ ਯਾਰ। ਭਾਈ ਮੈਨੂੰ ਕੀ ਲੋੜ ਆਉਂਦੀ ਇੱਧਰ, ਮੈਂ ਕੁਦਰਤੀ ਅੱਜ ਆ ਗਿਆ ਇੱਥੇ।
ਹਾਂ, ਤੈਨੂੰ ਕਹਤਾ ਬਸ ਤਾਂ ਸਾਨੂੰ ਪੈਸੇ ਕਰਾ ਦੇ, ਮੇਰੇ ਨਾਲ ਭਕਾਈ ਨਾ ਮਾਰ। ਸਾਡੇ ਬੱਟ ਕੋਲ ਦੀ ਵੀ ਲੰਘ ਗਿਆ, ਤੁਹਾਨੂੰ ਦੇਖੀ ਫਿਰ ਤੇਰੀ ਪਰੇਟ ਹੁੰਦੀ।
ਵੱਟ ਮੈਂ ਪਹੀ ਤਾਂ ਲੰਘ ਸਕਦਾ ਹੈਗਾ,
ਹਾਂ, ਪਹੀ ਲੰਘ ਜਾ, ਪਹੀ ਲੰਘ ਜਾ।
ਬਹੀ ਨੰਗੀ ਚੱਲ ਤੂੰ ਯਾਰ, ਬਹੀ ਨੰਗੀ ਚੱਲ
ਮੈਂ ਇੱਧਰ ਆ ਕੇ ਕਿਵੇਂ ਮਰਜ਼ੀ ਕਰ ਲਈ
ਹਾਂ ਬਸ, ਜੇ ਏਦੂ ਮੁੜ ਕੇ ਤੇਰਾ ਇੱਧਰ ਪਸ਼ੂ ਵੜ ਗਿਆ ਨਾ ਤਾਂ ਅਸੀਂ ਪਸ਼ੂ ਨਹੀਂ ਦੇਣਾ।
ਪਸ਼ੂ।
ਬਸ
ਹਾਂ
ਬਸ
ਸਹੀ ਹੈ।
ਹਾਂ
ਤੈਨੂੰ ਪੈਸੇ ਦੇ ਦੇਣੇ ਮੈਂ
ਤੇਰੀ ਬੱਕਰੀ ਵੇਚਾਂਗੇ ਅਸੀਂ, ਤੇਰੀ ਤੇਰੀ ਬੱਕਰੀ ਵੇਚਾਂਗੇ ਕਾਕਾ ਅਸੀਂ।
ਹਾਂ, ਵੇਚਾਂਗੇ। ਹੁਣ ਤਾਂ ਮੈਂ ਪੰਜ ਹਜ਼ਾਰ ਲੈ ਕੇ ਕਿਹੜਾ ਛੱਡਿਆ।
ਬਾਈ ਯਾਰ ਮੇਰੀ ਗੱਲ ਸੁਣ, ਪੈਸੇ ਪੈਸੇ ਹੁਣ ਦੇ ਦੇਣਾ ਇਹਨੂੰ ਮੈਂ, ਹੁਣ ਹੁਣ ਬੋਲਣ ਦੀ ਕੀ ਲੋੜ ਇਹਨੂੰ।
ਬਾਈ ਤੁਸੀਂ ਵੀਡੀਓ 'ਚ ਸੁਣ ਲਓ, ਮੈਂ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਭਰਾਂਗੀ ਜੇ ਅੱਗੇ ਤੋਂ ਮੇਰਾ ਕੋਈ ਨੁਕਸਾਨ ਕਰ।
ਬਸ ਠੀਕ ਹੈ ਬਾਈ, ਸਹੀ ਹੈ।
ਠੀਕ ਹੈ,
ਕਮਾਲ ਦੀ ਗੱਲ ਆ
ਹਾਂ ਚੱਲ ਜਾ।
ਚੱਲ ਹੁਣ ਤੁਰਦਾ ਬਣ ਜਾ, ਚੱਲ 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 ਚੱਲ।
ਕਿ ਮੈਂ ਮੈਨੂੰ ਤਾਂ ਕੀ ਲੋੜ ਆ, ਫੜ ਦੇ ਇੱਥੇ ਜਾਨਾ ਮੈਂ।
ਹੁਣ ਮੇਰੀ ਗੱਲ ਸੁਣ, ਹੁਣ ਕਹਾਂ ਵੜਿਆ ਕਿਸੇ ਦੇ ਖੇਤ 'ਚ?
ਬਾਈ ਯਾਰ ਮੈਂ ਇਹਨਾਂ ਦੇ ਖੇ- ਖੇਤ 'ਚ ਜਮਾਂ ਨਹੀਂ ਵੜਦਾ ਯਾਰ, ਹੋਰ ਤੇ ਨਹੀਂ ਆਪਾਂ ਨੂੰ ਕੀ ਲੋੜ ਆ ਬਈ।
ਨਹੀਂ ਤੇ ਹੋਰ ਹੋਰ ਇੱਧਰ ਆ, ਉੱਥੇ ਖੜ।
ਇਹ ਲੋਕ ਕਈ ਹੁੰਦੇ ਬਈ, ਇਹ ਇਹ ਨਹੀਂ ਮੰਨਦੇ ਹੁੰਦੇ ਗੱਲ।
ਗਲਤੀ ਮੰਨਦਾ ਹੈ? ਗਲਤੀ ਮੰਨਦਾ ਹੈ?
ਬਾਈ ਮੰਨ ਗਿਆ ਗਲਤੀ, ਪੱਕੀ ਗੱਲ ਹੈ ਬਾਈ, ਗਲਤੀ ਮੰਨਦਾ ਮੈਂ
ਪੱਕੀ ਗੱਲ ਹੈ? ਹੱਥ ਜੋੜ ਵੀਡੀਓ 'ਚ ਵੀ ਮੈਂ ਗਲਤੀ ਮੰਨਦਾ। ਪੱਕੀ ਗੱਲ ਹੈ ਨਾ? ਲਓ ਬਈ, ਇਹ ਵੀ ਅਸੀਂ ਮੈਸੇਜ ਬਣਾਇਆ ਸੀ। ਇਹ ਸਟੋਰੀ ਹੈਗੀ ਆ ਬਾਈ ਦੀ ਆਪਣੇ ਦੀ, ਇਹਦੀ ਸੀਪੇ ਦੀ। ਸੀਪੇ ਦੱਸ ਬਾਈ ਕਿਵੇਂ ਕੰਟੈਂਟ ਤੇਰੇ ਦਿਮਾਗ 'ਚ ਆਇਆ ਤੇ ਇਹ ਜਿਹੜੀ ਆਪਾਂ ਵੀਡੀਓ ਬਣਾਈ ਹੈ ਬਹੁਤ ਸੋਹਣੀ ਬਣੀ ਹੈ, ਸੱਚੇ ਪਾਤਸ਼ਾਹ ਕਰਕੇ ਮੈਂ ਕਹਿੰਦਾ ਚੱਲ ਜੀ। ਕੀ ਮੈਸੇਜ ਦਿੱਤਾ ਵੀਰੇ ਵੀਡੀਓ 'ਚ?
ਬਾਈ। ਮੈਸੇਜ ਮੈਂ ਦਿੰਦਾ ਬਈ, ਜਿਹੜੇ ਦਰਖਤ ਆ ਨਾ ਆਪਾਂ ਜਿਹੜੇ ਮਤਲਬ ਕਿ ਕੋਈ ਦੁਕਾਨ ਵਾਲਾ ਫਰਨੀਚਰ ਵਾਲਾ ਆ ਕੋਈ, ਉਹ ਖਰੀਦ ਲੈਂਦਾ ਠੀਕ ਆ, ਉਹ ਵੱਢ ਵੱਢ ਕੇ ਅਗਲੇ ਦੇਈ ਜਾਂਦੇ ਗਾਹਾਂ ਵਾਲੇ, ਬੈੱਡ ਬਣਾ ਲਏ, ਗੁੱਤ ਬਣਾ ਲਿਆ।
ਹੂੰ
ਇਹ ਬਈ ਦਰਖਤ ਨਾ ਉਹ ਵੱਢੋ ਤੁਸੀਂ।
ਦਰਖਤ ਵੱਧ ਤੋਂ ਵੱਧ ਲਾਓ, ਇਹਨਾਂ ਨਾਲ ਆਪਾਂ ਨੂੰ ਆਕਸੀਜਨ ਮਿਲੇ, ਠੀਕ ਆ।
ਇੱਕ ਹੋਰ ਦੋਸਤੋ, ਕਈ ਲੋਕਾਂ ਨੂੰ ਨਹੀਂ ਪਤਾ, ਸਫੈਦੇ ਤੇ ਡੇਕਾ ਨਾ ਲਾਓ, ਕਿਉਂਕਿ ਇਹ ਪਾਣੀ ਬਹੁਤ ਸੋਖਦੇ ਧਰਤੀ ਦਾ।
ਹਾਂ ਹਾਂ ਹਾਂ
ਤੇ
ਚਲੋ ਜੇ ਫਰਨੀਚਰ ਬਣਦਾ ਵੀ ਆ ਤਾਂ ਖੇਤੀ ਕਰੋ ਜੀ,
ਹਾਂ,
ਖੇਤ ਹਾਂ, ਉਹ ਵੱਢ ਸਕਦੇ।
ਉਹ ਉਹ ਦਰਖਤ ਵੱਢ ਸਕਦੇ ਜਿਹੜੇ ਹੁਣ ਆਮ ਵੱਢਦੇ।
ਇੱਕ ਬਾਈ ਕਈ ਲੋਕਾਂ ਨੇ ਸੋਚਦੇ ਆ ਵੀ ਪੱਚੀ ਹਜ਼ਾਰ ਦਾ ਦਰਖਤ ਵੇਚ ਦਾਂਗੇ, ਪੰਜਾਹ ਦਾ ਵੇਚ ਦਾਂਗੇ, ਉਹਨਾਂ ਬਾਰੇ ਕੀ ਆਪਾਂ ਸੁਨੇਹਾ ਦੇਣਾ ਚਾਹੁੰਦੇ ਬਾਈ ਸੁਖੀ?
ਜਦੋਂ ਜੀ ਆਪਣਾ ਹਨਾ ਖੇਤੀ ਕਰ ਕਰਕੇ, ਆਪਣਾ ਕੰਮ ਕਰ ਕਰਕੇ ਨੀ ਢਿੱਡ ਭਰਦਾ, ਦਰਖਤ ਵੇਚ ਕੇ ਨਹੀਂ ਭਰਦਾ ਜੀ।
ਹੂੰ
ਦਰਖਤ ਲਾਓ, ਚੰਗੀ ਸਾਹ ਮਿਲੂ ਆਪਾਂ ਨੂੰ, ਵਧੀਆ ਵੱਢਣਾ ਨਹੀਂ।
ਤਾਂ ਲਾਓ ਜੇ ਉਹਨੂੰ ਤੁਸੀਂ ਵੱਢਣਾ ਨਹੀਂ, ਜੇ ਵੱਢਣ ਵਾਸਤੇ ਲਾਉਣਾ ਫਿਰ ਨਾ ਲਾਓ।
ਨਾ ਲਾਓ।
ਹਾਂਜੀ।
ਸੋ ਬਾਈ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਨੇ ਆ। ਇਹ ਸੀਪੇ ਦੀ ਸਟੋਰੀ ਹੈ ਤੇ ਦੋਨਾਂ ਨੇ ਮਤਲਬ ਮੈਨੂੰ ਇਹ ਥੀਮ ਦਿੱਤਾ ਸੀ ਕਿ ਵੀ ਬਾਈ ਤੇ ਵੀਡੀਓ ਬਣਾਉਣੀ ਆਪਾਂ, ਤੇ ਅਸੀਂ ਵੀਡੀਓ ਬਣਾਈ ਹੈ। ਵਧੀਆ ਲੱਗੀ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ ਆਪਣੀ ਟੀਮ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਮੈਂ ਸੀਪਾ ਵੀ।
ਸਤਿ ਸ਼੍ਰੀ ਅਕਾਲ।